ਇਸ ਸਮੇਂ ਵੱਡੀ ਤੇ ਅਹਿਮ ਖਬਰ ਤੁਹਾਨੂੰ ਸਾਂਝੀ ਕਰਦੇ ਪਏ ਹਾਂ। ਦੱਸਦੇ ਕਿ ਪਿਛਲੇ ਕੱਲ ਤੋਂ ਜਿਹੜੀ ਲਗਾਤਾਰ ਬਾਰਿਸ਼ ਦਾ ਕਹਿਰ ਦੇਖਣ ਨੂੰ ਮਿਲਦਾ ਪਿਆ, ਪਰ ਉੱਥੇ ਹੀ ਤੁਹਾਨੂੰ ਦੱਸਾਂਗੇ ਕਿ ਬਿਲਕੁਲ ਅਸੀਂ ਜਿਹੜਾ ਜਸਵਾਲੀ ਨਹਿਰ ਦੇ ਪੁਲ ਦੇ ਕੰਢੇ, ਬਿਲਕੁਲ ਨਹਿਰ ਦੇ ਕੰਢੇ ਖੜੇ ਹਾਂ। ਬਿਲਕੁਲ ਤੁਸੀਂ ਦੇਖ ਸਕਦੇ ਹੋ ਜਿਹੜੇ ਨਹਿਰ ਦੇ ਕਿਨਾਰੇ ਜਿਹੜੇ ਬਿਲਕੁਲ ਟੁੱਟਦੇ ਹੋਏ ਨਜ਼ਰ ਆਏ ਆ। ਪਰ ਤੁਹਾਨੂੰ ਇਹ ਵੀ ਦੱਸਾਂਗੇ ਕਿ ਜਿਹੜੇ ਇਹ ਵੀ ਕਿਹਾ ਜਾਂਦਾ ਕਿ ਜਿਹੜੇ ਪਿੱਛੇ ਜਾਂ ਬਰਸਾਈਆਂ ਚਾਹੇ ਜੇ ਕੂਲਾਂ ਗਈਆਂ ਜਾਂਦੀਆਂ, ਪਰ ਉੱਥੇ ਜਿਹੜੀ ਸਫਾਈ ਨਹੀਂ ਕਰਨ ਦੇ ਕਾਰਨ ਜਿਹੜਾ ਕਿ ਉਹਦੀ ਬਲਾਕਿੰਗ ਹੋਣ ਦੇ ਕਾਰਨ ਨਹਿਰ ਦੇ ਕਿਨਾਰੇ ਬਿਲਕੁਲ ਟੁੱਟਦੇ ਹੋਏ ਨਜ਼ਰ ਆਏ ਆ। ਪਰ ਜਿੱਥੇ ਤੁਹਾਨੂੰ ਦੱਸਾਂ, ਜ਼ਿਲ੍ਹਾ ਪ੍ਰਸ਼ਾਸਨ ਦਾ ਬਸ ਜਿਹੜੇ ਬਰਸਾਤਾਂ ਦੇ ਵਿੱਚ ਉਹਦਾ ਬਸ ਬਿਲਕੁਲ ਧਿਆਨ ਨਹੀਂ ਕੀਤਾ ਗਿਆ। ਪਰ ਲੋਕਾਂ ਦਾ ਵੀ ਕਹਿਣਾ ਹੈਗਾ ਕਿ ਜਿੱਥੇ ਬਰਸਾਈਆਂ ਦਾ ਪਾਣੀ ਜਿਹੜਾ ਲੋਕਾਂ ਦੇ ਘਰਾਂ ਵਿੱਚ ਜਾ ਵੜਿਆ, ਪਰ ਉੱਥੇ ਹੀ ਜਦ ਬਿਲਕੁਲ ਲਗਾਤਾਰ ਤੁਹਾਨੂੰ HULCHAL PUNJAB ਦੇ ਉੱਪਰ ਤਸਵੀਰਾਂ ਦੱਸਣ ਦੀ ਕੋਸ਼ਿਸ਼ ਕਰਦੇ ਪਏ ਆ। ਨਹਿਰ ਦੇ ਕਿਨਾਰੇ ਬਿਲਕੁਲ ਜਿਹੜੇ ਟੁੱਟ ਚੁੱਕੇ ਆ, ਪਰ ਇਹਦਾ ਕੋਈ ਵੱਡਾ ਹਾਦਸਾ ਵੀ ਹੋ ਸਕਦਾ ਹੈ। ਪਰ ਤੁਹਾਨੂੰ ਇਹ ਵੀ ਦੱਸਾਂਗੇ, ਲੋਕਾਂ ਦਾ ਵੀ ਕਹਿਣਾ ਹੈਗਾ ਕਿ ਜਿੱਥੇ ਲੋਕਾਂ ਦੇ ਘਰਾਂ ਦੇ ਵਿੱਚ 5-5, 6-6 ਫੁੱਟ ਪਾਣੀ ਵੀ ਵੜ ਚੁੱਕਿਆ, ਪਰ ਕਈ ਰਸਤੇ ਇੱਦਾਂ ਜਿਹੜੇ ਬਿਲਕੁਲ ਬੰਦ ਕੀਤੇ ਗਏ ਆ, ਪਰ ਪਾਣੀ ਦੇ ਕਾਰਨ ਜਿਹੜੇ ਰਸਤੇ ਵੀ ਬੰਦ ਕੀਤੇ ਗਏ ਆ, ਪਰ ਲੋਕਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਵੀ ਕਰਨਾ ਪਿਆ ਕਰਦਾ ਹੈ। ਚਲੋ ਗੱਲਬਾਤ ਕਰਦੇ ਹਾਂ ਇੱਥੇ ਦੇ ਲੋਕਾਂ ਨਾਲ, ਕੀ ਕਹਿਣਾ ਲੋਕਾਂ ਦਾ। ਮੈਂ ਸ਼ਮੀ ਸਨੋਤਰਾ, HULCHAL PUNJAB DEE, Pathankot.
ਇਹ ਬਾਬਾ ਡੇਰਾ ਜੀ, ਬਾਬਾ ਡੇਰਾ ਪਿੰਡ ਬਸੰਤਪੁਰ ਜੀ, ਸੁੱਚਾ। ਮੈਡਮ ਜੀ, ਬਹੁਤ ਔਖਾ ਜੀ, ਲੰਘਣਾ ਔਖਾ ਹੀ ਹੈ, ਪਾਣੀ ਬਹੁਤ ਆ, ਪਰ ਸਾਨੂੰ ਦੇਖ ਲਓ, ਸਾਰੀ ਦੁਨੀਆ ਖਲੋਤੀ ਹੈ, ਕੋਈ ਕੰਮ ਤੇ ਜਾਣ ਡਿਆ, ਕੋਈ ਆਉਣ ਡਿਆ।
ਇਹ ਜਿਹੜਾ ਰਸਤਾ ਹੈਗਾ ਕਿੰਨੇ ਪਿੰਡਾਂ ਨੂੰ ਲੱਗਦਾ?
ਇਹ ਪਿੰਡ ਮਾਰੇ ਸਾਰੇ ਪਿੰਡ ਨੂੰ ਹੀ ਲੱਗਦਾ ਰਸਤਾ, ਗਾਂਹ ਤੱਕ, ਬਤੋਰਾ ਸੂਬੇ ਤੱਕ, ਆਪਣੇ ਜਾਵੜ, ਸਾਰੇ ਪਿੰਡ ਲਾਗੂ ਇੱਧਰ ਹੀ ਪੈਂਦੇ ਨੇ।
ਕਿਹਾ ਜਾਂਦਾ ਕਿ ਜਿਹੜਾ ਬਾਬਾ ਬਸੰਤਪੁਰ ਦੇ ਲੋਕਾਂ ਦੇ ਘਰਾਂ 'ਚ ਕਾਫੀ ਪਾਣੀ ਜਿਹਾ ਵੜ ਚੁੱਕਿਆ।
ਆ ਉਹ ਤਾਂ ਸਾਨੂੰ ਕਿੰਨਾ ਪਾਣੀ ਲੋਕਾਂ ਦੇ ਘਰ ਘਰ ਵੜ ਗਿਆ, ਸਾਰਾ ਪਾਣੀ ਆ, ਦੇਖ ਲਓ, ਆਹ ਗਲੀ ਜਾਂਦੀ।
ਕੀ ਮੰਗ ਕਰਦੇ ਪ੍ਰਸ਼ਾਸਨ ਕੋਲ? ਕਿਹਾ ਜਿੱਦਾਂ ਬਰਸਾਤਾਂ ਤੋਂ ਪਹਿਲਾਂ ਕਿ ਸਫਾਈ ਹੋਣੀ ਚਾਹੀਦੀ ਕਿ
ਹਾਂ, ਠੀਕ ਹੋਣਾ ਹਾਂ, ਸਫਾਈ ਹੋਣੀ ਚਾਹੀਦੀ, ਠੀਕ ਹੋਣੀ ਚਾਹੀਦੀ। ਆਹ ਵੇਖੋ ਕੀ ਹਾਲ ਹੈ, ਕੋਈ ਬੱਚਾ ਰੁੜ ਜੇ, ਕੋਈ ਨਿਆਣਾ ਕੋਈ ਆਏ ਹੈ, ਪਾਣੀ 'ਚ ਪੈਰ ਦਾ ਰੁੜ ਗਿਆ।